ਇੰਤਜ਼ਾਰ ਦੀਆਂ ਘੜੀਆਂ ਮਿੱਤਰੋ ਖਤਮ ਹੋ ਚੁੱਕੀਆਂ। ਜਿਸ ਟਰੈਕਟਰ ਦੀ ਆਪਾਂ ਪਹਿਲਾਂ ਵੀ ਕੁਝ ਪਾਰਟ ਤਿਆਰ ਹੁੰਦੇ ਦੀ ਵੀਡੀਓ ਪਾਈ ਸੀ, ਇਹ ਟਰੈਕਟਰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਕੋਈ ਏਜੰਸੀ ਮੇਡ ਟਰੈਕਟਰ ਨਹੀਂ, ਕੋਈ ਮਸ਼ੀਨ ਦੇ ਉੱਤੇ ਖਿਡੌਣਾ ਨਹੀਂ ਤਿਆਰ ਕੀਤਾ ਗਿਆ। ਹੱਥ ਦੀ ਕਲਾ ਨਾਲ ਤਰਾਸ਼ ਤਰਾਸ਼ ਕੇ ਲੱਕੜ ਦੇ ਟੁਕੜਿਆਂ ਨੂੰ ਇੱਕ ਹੀਰਾ ਬਣਾ ਦਿੱਤਾ ਗਿਆ ਹੈ। ਜੱਸ ਸਕਿੱਲ ਨੇ ਇੱਕ ਮਹੀਨਾ ਨਹੀਂ, ਦੋ ਮਹੀਨੇ ਨਹੀਂ, ਕਈ ਮਹੀਨਿਆਂ ਦੀ ਇਹ ਟਰੈਕਟਰ ਤੇ ਮਿਹਨਤ ਲੱਗੀ ਹੈ। ਹੁਣ ਸ਼ੇਅਰ ਕਰਨਾ ਬਣਦਾ, ਤੁਸੀਂ ਸਪੋਰਟ ਕਰਨੀ ਹੈ ਮੁੰਡੇ ਨੂੰ ਫੁੱਲ, ਤਾਂ ਜੋ ਇਹ ਮੁੰਡੇ ਦੀ ਕਿਤੇ ਨਾ ਕਿਤੇ ਸੁਣਵਾਈ ਹੋ ਸਕੇ। ਮੁੰਡੇ ਦਾ ਸਕਿੱਲ, ਹੱਥ ਦੀ ਕਲਾ ਦੇਖ ਕੇ ਐਂਡ ਤੇ ਆਪਾਂ ਪਹੁੰਚੇ ਹਾਂ। ਤੁਸੀਂ ਦੇਖ ਸਕਦੇ ਹੋ ਟਰੈਕਟਰ ਪੇਂਟ ਵਗੈਰਾ ਸਭ ਕੁਝ ਹੋ ਚੁੱਕਿਆ ਤੁਹਾਡੇ ਸਾਹਮਣੇ ਆ। ਸ਼ੋਅ ਵਗੈਰਾ ਪੇਂਟ ਹੋ ਗਈ, ਸਟਿੱਕਰ ਲੱਗ ਚੁੱਕੇ ਨੇ। ਫੁੱਲ ਰਿਜ਼ਲਟ ਦੀ ਫੁੱਲ ਵੀਡੀਓ ਆਪਾਂ ਪਾਉਣੀ ਆ ਅਗਲੇ ਪੋਡਕਾਸਟ ਦੇ ਵਿੱਚ। ਜਿਹੜੇ ਜਿਹੜੇ ਫੁੱਲ ਵਧੀਆ ਪੋਡਕਾਸਟ ਦੇਖਣਾ ਚਾਹੁੰਦੇ ਹੋ, ਇੰਟਰਵਿਊ ਵੇਖਣਾ ਚਾਹੁੰਦੇ ਹੋ, ਪੇਜ ਨੂੰ ਫੋਲੋ ਕਰ ਲਓ। ਇਸੇ ਪੇਜ ਤੇ ਆਪਾਂ ਨਵੀਂ ਵੀਡੀਓ ਲੈ ਕੇ ਮਿਲਾਂਗੇ ਜਲਦ ਹੀ। ਤੇ ਕਮੈਂਟ ਦੇ ਵਿੱਚ ਆਪਣੇ ਆਪਣੇ ਜਰੂਰ ਵਿਚਾਰ ਦਿਓ ਕਿਹੜੇ ਕਿਹੜੇ ਵੀਡੀਓ ਦੇਖਣੇ ਚਾਹੁੰਦੇ ਆ, ਤੇ ਸਵਰਾਜ ਟਰੈਕਟਰ ਵਾਲੇ ਜਰੂਰ ਸ਼ੇਅਰ ਕਰਨ। ਤੇ ਨਾਲ ਆਪਾਂ ਹੌਲੈਂਡ ਟਰੈਕਟਰ ਦੀ ਵੀਡੀਓ ਜਿਹੜੀ ਉਹ ਵੀ ਆਪਾਂ ਹੱਥ ਦੀ ਕਲਾ ਨਾਲ ਤਿਆਰ ਹੋਏ ਦੀ ਲੈ ਕੇ ਮਿਲਾਂਗੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕੱਲਾ ਕੱਲਾ ਪਾਰਟ ਲੱਗਿਆ, ਗੇਅਰ ਪ੍ਰੋਪਰ ਵਰਕਿੰਗ ਕਰਦਾ, ਲੈਫਟ ਟਾਪਾ ਸਭ ਕੁਝ ਵਰਕਿੰਗ ਕਰਦਾ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਰੂਟਾਵੇਟਰ, ਕਲਟੀਵੇਟਰ ਚੱਲਦਾ ਵੀ ਦਿਖਾਵਾਂਗੇ ਤੇ ਇੰਜਨ ਪ੍ਰੋਪਰ ਵੀ ਤੁਸੀਂ ਨੀਚੇ ਕਲਿੱਪਾਂ ਦੇ ਵਿੱਚ ਵਰਕਿੰਗ ਕਰਦਾ ਦੇਖ ਸਕਦੇ ਹੋ। ਹੁਣ ਸ਼ੇਅਰ ਤੁਸੀਂ ਕਰਨਾ, ਪੇਜ ਫੋਲੋ ਕਰ ਲਓ ਅਗਲੀ ਵੀਡੀਓ ਦੇਖਣ ਲਈ, ਤੇ ਕਮੈਂਟ ਦੇ ਵਿੱਚ ਦੱਸਣਾ ਵੀ ਕਿਵੇਂ ਲੱਗੀ ਤੁਹਾਨੂੰ ਵੀਡੀਓ, ਕਿਹੜੇ ਕਿਹੜੇ ਦੇਖਣਾ ਚਾਹੁੰਦੇ। ਤੇ ਸਵਰਾਜ ਟਰੈਕਟਰ ਵਾਲੇ ਜਰੂਰ ਬਾਈ ਜੀ ਸ਼ੇਅਰ ਕਰਨ ਤੇ ਸਪੋਰਟ ਕਰਦਿਆ ਕਰਿਆ ਕਰੋ। ਲੱਚਰਤਾ ਨੂੰ ਜ਼ਿਆਦਾ ਸ਼ੇਅਰ ਕੀਤਾ ਜਾਂਦਾ, ਸੋ ਹੱਥ ਦੀ ਕਲਾ ਨੂੰ ਸ਼ੇਅਰ ਵੱਧ ਤੋਂ ਵੱਧ ਕੀਤਾ ਜਾਵੇ ਤਾਂ ਜੋ ਮੁੰਡੇ ਦੀ ਸਪੋਰਟ ਹੋ ਸਕੇ। ਮਿਲਾਂਗੇ ਅਗਲੀ ਵੀਡੀਓ।